ਜੀ, ਹੁਣ ਆਪਾਂ ਬਾਠ ਹੋਣਾਂ ਨਾਲ ਗੱਲਬਾਤ ਕਰਦੇ ਆਂ ਮੌਸਮ ਦੀ ਤੇ ਇਹਨਾਂ ਨੂੰ ਪੁੱਛਦੇ ਆਂ ਵੀ ਡੰਗਰਾਂ ਨੂੰ ਕਿਹੜੀ ਫੀਡ ਵਧੀਆ। ਹਾਂਜੀ ਬਾਠ ਸਾਹਿਬ ਜੀ, ਹੁਣ ਦੱਸੋ ਵੀ ਅੱਜ ਮੌਸਮ ਕਿੱਦਾਂ ਦਾ ਡੰਗਰਾਂ ਨੂੰ?
ਮੈਂ ਇਹ ਕਹਿਣਾ ਕਿ ਜਿੱਦਾਂ ਦਾ ਮੌਸਮ ਹੈ ਨਾ ਹੁਣ, ਉਸ ਹਿਸਾਬ ਦੇ ਨਾਲ ਜੇ ਡੰਗਰਾਂ ਨੂੰ ਆਪਾਂ ਵੰਡ ਜ਼ਿਆਦਾ ਪਾਵਾਂਗੇ ਨਾ, ਹਾਂਜੀ, ਡੰਗਰ ਗਰਮੀ ਮਨਾਉਣਗੇ।
ਠੀਕ ਹੈ ਜੀ।
ਤੇ ਮੌਸਮ ਦੇ ਹਿਸਾਬ ਨਾਲ ਹੀ ਚੀਜ਼ ਪਾਉਣੀ ਚਾਹੀਦੀ ਆ। ਘਿਓ ਵੀ ਪਾਉਂਦੇ ਆ ਲੋਕ। ਹਾਂਜੀ। ਜਿੱਦਾਂ ਆਪਾਂ ਕੱਲ੍ਹ ਆਪਣਾ ਰਿਸ਼ਤੇਦਾਰਾਂ ਕੋਲ ਗਏ ਸੀ। ਹਾਂਜੀ। ਤੇ ਉਹ ਆਪਾਂ ਨੂੰ ਕਹਿੰਦੇ ਕਿ ਮੈਂ ਗਾਂ ਨੂੰ ਘਿਓ ਪਾਉਂਦੇ ਆ। ਘਿਓ ਆ ਨਾ ਜਿਹੜਾ ਗਾਵਾਂ ਲਈ ਇਹਨਾਂ ਦਿਨਾਂ ਦੇ ਵਿੱਚ ਬਹੁਤ ਗਰਮ ਆ। ਹਾਂਜੀ। ਤੇ ਤੁਸੀਂ ਸਰ੍ਹੋਂ ਦੇ ਤੇਲ ਦੀ ਵਰਤੋਂ ਕਰ ਸਕਦੇ ਜੇ।
ਠੀਕ ਹੈ ਜੀ।
ਚੋਕਰ ਦੇ ਵਿੱਚ ਮੱਸ ਕੇ ਨਾਲ ਕੋਈ ਟੌਨਿਕ ਲਿਵਰ ਉਹ ਪਾਓ।
ਠੀਕ ਹੈ।
ਤੇ ਜਿਹੜਾ ਗਾਈਆਂ ਆਪਣੀਆਂ ਪੱਠੇ ਖਾਣ, ਰਾਜੀ ਹੋਣ, ਦੁੱਧ ਦੇਣ। ਪਰ ਇਹਨਾਂ ਦਿਨਾਂ ਦੇ ਵਿੱਚ ਜਿੱਦਾਂ ਮਰਜ਼ੀ ਆ, ਚੰਗੀ ਤੋਂ ਚੰਗੀ ਗਾਈ ਜਿਹੜੀ 40 ਕਿਲੋ ਦੁੱਧ ਵੀ ਦਿੰਦੀ ਆ ਨਾ, ਉਹ ਵੀ ਗਾਈ 25-30 ਤੇ ਆ ਜਾਂਦੀ, 25 ਤੇ ਆ ਜਾਂਦੀ, 30 ਤੇ ਵੀ ਨਹੀਂ। ਹਾਂਜੀ। ਮਤਲਬ 20 ਕਿਲੋ ਦੁੱਧ ਹੀ ਘਟਾ ਜਾਂਦੀ ਆ। ਹਾਂਜੀ। ਮੱਝਾਂ ਵਾ ਜਿਹੜੀਆਂ ਚੰਗੀਆਂ 15-16 ਲੀਟਰ ਵਾਲੀਆਂ, ਉਹ ਵੀ ਦੁੱਧ ਘਟਾ ਜਾਂਦੀਆਂ। ਠੀਕ ਹੈ ਜੀ। ਤੇ ਬਾਕੀ ਗਰਮੀ ਦਾ ਮੌਸਮ ਆ, ਮੌਸਮ ਦੇ ਹਿਸਾਬ ਨਾਲ ਵੰਡ ਪਾਇਆ ਕਰੋ ਡੰਗਰਾਂ ਨੂੰ। ਤੇ ਵੰਡ ਵੀ ਜ਼ਿਆਦਾ ਨਹੀਂ ਪਾਉਣ ਦੀ ਲੋੜ ਕਿ ਆਪਾਂ ਜ਼ਿਆਦਾ ਜੇ ਪਾਵਾਂਗੇ ਗੋਹੇ ਰਾਹੀਂ ਬਾਹਰ ਆ ਜਾਣਾ। ਹਾਂਜੀ। ਵੰਡ ਦਾ ਕਿਲੋ ਪਿੱਛੇ, ਆਪਣਾ ਕਿਲੋ ਦੁੱਧ ਪਿੱਛੇ 200 ਤੋਂ 250 ਗ੍ਰਾਮ ਵੰਡ ਬਹੁਤ ਹੁੰਦਾ। ਹਾਂਜੀ। ਠੀਕ ਆ, ਵੱਡੇ ਡੰਗਰ ਲਈ ਵੀ ਤੇ ਨਿੱਕੇ ਡੰਗਰ ਲਈ ਵੀ।
ਠੀਕ ਹੈ ਜੀ।
ਬਾਕੀ ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਜਿੰਨੇ ਕੁ ਆਪਾਂ ਹਿਸਾਬ ਦਾ, ਆਪਾਂ ਨੂੰ ਜਿੰਨਾ ਕੁ ਪਤਾ, ਉਸ ਹਿਸਾਬ ਨਾਲ ਆਪਾਂ ਦੱਸਣ ਡਏ। ਜੇ ਤੁਹਾਨੂੰ ਆਪਣੇ ਤੋਂ ਵੱਧ ਪਤਾ ਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਕਿ ਇੱਥੇ ਵੀਰ ਜੀ ਤੁਸੀਂ ਗਲਤ ਜੇ।
ਠੀਕ ਹੈ।
ਠੀਕ ਆ। ਬਾਕੀ ਬਾਬਾ ਜੀ ਦੀ ਕਿਰਪਾ ਦੇ ਨਾਲ ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਓਨੀ ਆਪਾਂ ਨੌਲੇਜ ਤੁਹਾਨੂੰ ਦਵਾਂਗੇ।
ਜਿੱਦਾਂ ਡੰਗਰਾਂ ਨੂੰ ਅਫਰੇਵਾਂ ਹੋ ਜਾਂਦਾ, ਉਹਨਾਂ ਨੂੰ ਕਿਹੜੀ ਕਿਹੜੀ ਚੀਜ਼ ਪਾਉਣੀ ਚਾਹੀਦੀ ਆ?
ਡੰਗਰਾਂ ਨੂੰ ਅਫਰੇਵਾਂ ਇਹਨਾਂ ਦਿਨਾਂ ਦੇ ਵਿੱਚ ਤਾਂ ਹੁੰਦਾ, ਜਿੱਦਾਂ ਹੁਣ ਆਪਣੇ ਪੱਠੇ ਆ, ਹਾਂਜੀ, ਇਹਨਾਂ ਦੇ ਵਿੱਚ ਝੱਗ ਜਿਹੀ ਨਹੀਂ ਬਣੀ ਹੁੰਦੀ ਜਿਹੜੀ, ਹਾਂਜੀ, ਉਹ ਜਦੋਂ ਡੰਗਰ ਖਾ ਲੈਂਦਾ, ਇੱਥੇ ਹੁਣ ਐ ਵੇਲੇ ਆਪਾਂ ਨੂੰ ਲੱਭਣੀ ਨਹੀਂ, ਨਹੀਂ ਤੇ ਆਪਾਂ ਵਿਖਾਉਂਦੇ। ਠੀਕ। ਉਹ ਜਿਹੜੀ ਝੱਗ ਜਿਹੀ ਹੁੰਦੀ ਆ ਨਾ, ਹਾਂਜੀ, ਉਹ ਅੱਵਲ ਤੇ ਪੱਠੇ ਖੜਨੇ ਨਹੀਂ ਚਾਹੀਦੇ। ਉਹਨੂੰ ਵੱਖਰੇ ਵੱਟ ਸੁੱਟ ਕੇ ਸੁੱਟ ਦੋ ਪੈਲੀ 'ਚ।
ਠੀਕ ਹੈ।
ਜੇ ਉਹ ਚਲ ਜਾਂਦੇ ਆ ਨਾ, ਕਿ ਕੋਈ ਡੰਗਰ ਇਹੋ ਜਿਹਾ ਹੁੰਦਾ ਜਿਨ੍ਹਾਂ ਨੂੰ ਛੇਤੀ ਮਤਲਬ ਅਫੈਕਟ ਕਰ ਜਾਂਦੀਆਂ ਚੀਜ਼ਾਂ। ਹੁਣ ਕਈ ਡੰਗਰ ਆ, ਉਹ ਜਦੋਂ ਖਾ ਜਾਂਦੇ ਆ, ਉਹਨਾਂ ਨੂੰ ਫੂਕ ਹੋ ਜੂਗੀ, ਹਾਂਜੀ, ਜਾਂ ਮੂੰਹ ਚੋਂ ਪਾਣੀ ਸੁੱਟਣ ਡਹਿ ਪੈਣਗੇ, ਲਾਰਾਂ ਸੁੱਟਣ ਡਹਿ ਪੈਣਗੇ। ਹਾਂਜੀ। ਉਹ ਇਹਨਾਂ ਚੀਜ਼ਾਂ ਦਾ ਹੀ ਆ, ਜਾਂ ਫਿਰ ਡੰਗਰ ਖੁਰਲੀ ਦੇ ਵਿੱਚ ਕੋਈ ਚੀਜ਼ ਆ ਜਾਂਦੀ ਆ, ਹਾਂਜੀ, ਜਾਂ ਕਿਸੇ ਵੇਲੇ ਖੁਰਲੀ ਦੇ ਵਿੱਚ ਬਿੱਲੀ ਵਗੈਰਾ ਦਾ ਗੰਦ, ਹਾਂਜੀ, ਉਹ ਡੰਗਰ ਖਾ ਜਾਂਦਾ, ਡੰਗਰ ਨੂੰ ਨਹੀਂ ਪਤਾ ਲੱਗਦਾ। ਉਹਨਾਂ ਚੀਜ਼ਾਂ ਨਾਲ ਫੂਕ ਹੁੰਦੀ ਆ। ਠੀਕ ਹੈ। ਜਿੱਦਾਂ ਪੱਠੇ ਕੁਤਰਨ ਡਏ ਆਪਾਂ, ਉਹਦੇ ਵਿੱਚ ਕੋਈ ਚੀਜ਼ ਲੋਹੇ ਦਾ ਕੋਈ ਆ ਜੇ ਸਮਾਨ।
ਠੀਕ ਹੈ।
ਉਹ ਆਪਾਂ ਨਾ ਇੱਕ ਚੀਜ਼ ਮੈਨੂੰ ਚੇਤੇ ਆ ਗਈ, ਵੀਰ ਆ ਟਿਕਟੌਕ ਤੇ ਮਨਪ੍ਰੀਤ ਕਰਕੇ ਨਾਂ ਉਹਦਾ।
ਠੀਕ ਹੈ।
ਉਹਨੇ ਇਟਲੀ ਦੇ ਵਿੱਚ ਆ ਉਹ ਬੰਦਾ।
ਹਾਂਜੀ।
ਉਹਨੇ ਨਾ ਇੱਕ ਚਿਮਕ ਵਿਖਾਈ ਸੀ। ਚਿਮਕ ਉਹ ਡੰਗਰ ਦੇ ਅੰਦਰ ਸੁੱਟ ਦਿੰਦੇ ਆ। ਉਹਦੇ ਵਿੱਚ ਇਦਾਂ ਹੁੰਦਾ ਕਿ ਜੇ ਡੰਗਰ ਕੋਈ ਚੀਜ਼ ਖਾਂਦਾ ਲੋਹੇ ਦੀ, ਹਾਂਜੀ, ਕੋਈ ਵੀ ਮੈਟਲ ਦੀ ਚੀਜ਼ ਖਾਂਦਾ, ਉਹਦੇ ਨਾਲ ਲੱਗ ਜਾਂਦੀ ਆ।
ਠੀਕ ਹੈ ਜੀ।
ਆਪਾਂ ਉਹ ਚੀਜ਼ ਨਾ ਜਿਹੜੀ ਚਮਕ ਆ, ਉਹ ਆਪਾਂ ਕਰਨਾ ਕਿ ਆਪਾਂ ਨੂੰ ਮਿਲੇ ਕਿਤੋਂ।
ਠੀਕ ਹੈ ਜੀ।
ਆਪਾਂ ਉਹ ਵੀ ਟੈਸਟ ਕਰਕੇ ਵੇਖਣੀ ਆਪਣੇ ਕਿਸੇ ਡੰਗਰ ਤੇ।
ਠੀਕ ਹੈ।
ਜਿਹੜੀ ਆਪਣੀ ਲਾਲ ਗਾਂ ਵਾ ਨਾ, ਹਾਂਜੀ, ਉਹ ਤੇ ਆਪਾਂ ਟੈਸਟ ਕਰਕੇ ਵੇਖਣੀ, ਕਿਉਂਕਿ ਉਹਦਾ ਲਿਵਰ ਹੈ ਨਾ, ਮਹਾਰਾਜ ਦੀ ਕਿਰਪਾ ਨਾਲ ਲੋਹਾ ਹੀ ਆ। ਹਾਂਜੀ। ਉਹ ਜੋ ਮਰਜ਼ੀ ਪਾ ਦੇ ਉਹਨੂੰ, ਕੋਈ ਇਫੈਕਟ ਨਹੀਂ। ਸਾਹੀਵਾਲ ਗਾਂ ਜਿਹੜੀ ਬਰੀਡ ਹੈ ਨਾ, ਹੁਣ ਮੈਨੂੰ ਨਹੀਂ ਪਤਾ ਕਿ ਕੋ ਕਿੱਦਾਂ ਦੀ ਆ, ਕਿ ਕੋ ਮੇਰੀ ਤੇ ਜਿਹੜੀ ਆ ਨਾ ਬਹੁਤ ਹੀ ਜ਼ਿਆਦਾ ਠੰਡੀ ਆ।
ਠੀਕ ਹੈ।
ਉਹਨੂੰ ਜੋ ਮਰਜ਼ੀ ਲੋਹਾ ਪਾ ਦੇ ਨਾ, ਉਹ ਵੀ ਚੱਬ ਜੂਗੀ। ਤੇਰੇ ਸਾਹਮਣੇ ਹੀ ਆ, ਵੇਖਿਆ ਹੀ ਆ ਤੂੰ।
ਹਾਂਜੀ, ਹਾਂਜੀ।
ਹੁਣ ਮਿਸਤਰੀ ਜੋ ਕੰਧ ਕਰਨ ਡਏ ਆ, ਲਾਗੋਂ ਸੀਮਟ ਪਿਆ ਹੁੰਦਾ, ਛਕੀ ਜਾਂਦੀ ਕਿ ਨਹੀਂ ਸਾਰਾ ਕੁਝ? ਤੇ ਬਾਬੇ ਦੀ ਕਿਰਪਾ ਨਾਲ ਉਹਦਾ ਲਿਵਰ ਇਹੋ ਜਿਹਾ ਕਿ ਗੋਹਾ ਉਹਨੇ ਕਰਨਾ ਸਖਤ। ਹਾਂਜੀ। ਕੋਈ ਗੋਹੇ ਦੇ ਵਿੱਚ ਪੱਠਾ ਨਹੀਂ ਆਉਂਦਾ। ਨਹੀਂ ਤੇ ਤਕਰੀਬਨ ਆਪਣੇ ਕੋਲ ਜਿੰਨੀਆਂ ਗਾਈਆਂ, ਮਹੀਆਂ ਨੂੰ ਛੱਡ ਕੇ, ਹਾਂਜੀ, ਗਾਲੀ ਵੀ ਪੂਰੀ ਕਰਦੀਆਂ, ਪਰ ਗਾਈਆਂ ਦੇ ਗੋਹੇ ਦੇ ਵਿੱਚ ਪੱਠੇ ਆਉਂਦੇ ਆ। ਹਾਂਜੀ। ਉਹਦਾ ਕਾਰਨ ਇਹੀ ਆ ਕਿ ਅੱਜ ਕੱਲ ਪੱਠੇ ਇੱਕ ਖਾਦ ਵਾਲੇ ਜ਼ਿਆਦੇ ਆ। ਹਾਂਜੀ। ਬਾਕੀ ਸਫਾਈ ਓਨੀ ਕੁ ਘੱਟ ਹੁੰਦੀ ਆ। ਹਾਂਜੀ। ਤੇ ਲਿਵਰ ਟੌਨਿਕ ਆ ਜਿਹੜਾ, ਉਹ ਚੰਗਾ ਚਾਹੀਦਾ। ਨਾਲ ਨਾਲ ਗਾਈਆਂ ਨੂੰ ਲਿਵਰ ਟੌਨਿਕ ਦੋ ਹੀ ਦੋ। ਇਹਨਾਂ ਦਿਨਾਂ ਦੇ ਵਿੱਚ ਮਸਾਲੇ ਦੋ। ਹਾਂਜੀ। ਸੌਂਫ ਹੋ ਗਈ, ਹਾਂਜੀ, ਜਵੈਣ ਹੋ ਗਈ, ਕਾਲਾ ਲੂਣ ਹੋ ਗਿਆ। ਹਾਂਜੀ। ਤੇ ਫਿਰ ਉਹ ਕੋੜ ਤੁੰਬੇ ਹੋ ਗਏ। ਹਾਂਜੀ। ਮੁਰੱਬਾ ਕੋੜ ਤੁੰਬਿਆਂ ਦਾ ਮਿਲਦਾ। ਹਾਂਜੀ। ਉਹ ਚੀਜ਼ਾਂ ਪਾ ਕੇ ਡੰਗਰ ਨੂੰ ਦੋ। ਇੱਕ ਨਾ ਆਹ ਕੁਵਾਰ ਹੁੰਦੀ ਜਿਹੜੀ, ਹਾਂਜੀ, ਇਹਨੂੰ ਲੂਣ 'ਚ ਭੁੰਨ ਕੇ ਘਿਓ 'ਚ ਪਾ ਕੇ ਦੋ। ਠੀਕ ਹੈ। ਇਹਨਾਂ ਚੀਜ਼ਾਂ ਨਾਲ ਡੰਗਰ ਦਾ ਨਾ ਮਿਹਦਾ ਮਜ਼ਬੂਤ ਹੁੰਦਾ।
ਠੀਕ ਹੈ।
ਤੇ ਡੰਗਰ ਪੱਠੇ ਪੁੱਠੇ ਚੰਗੇ ਖੁੱਲ੍ਹ ਕੇ ਖਾਂਦਾ। ਠੀਕ ਹੈ ਜੀ? ਹਾਂਜੀ। ਕੋਈ ਨਹੀਂ, ਆਪਾਂ ਹੁਣ ਪੱਠੇ ਵੱਢ ਲਈਏ, ਚੱਲੀਏ। ਹਾਂਜੀ। ਗੱਲਾਂ ਬਾਤਾਂ ਬਹੁਤ ਹੋ ਗਈਆਂ।
ਚਲੋ ਮਿੱਤਰੋ, ਮਿਲਦੇ ਆਂ ਆਪਾਂ ਨੈਕਸਟ ਵਲੌਗ 'ਚ।
ਹਾਂਜੀ।